ਜਿਵੇਂ ਹੁਣ ਮਤਲਬ ਜਿੱਦਾਂ ਆਪਾਂ ਬੱਚੇ ਸਿਖਾਵਾਂਗੇ, ਬੱਚਿਆਂ ਨੇ ਉਵੇਂ ਸਿੱਖਣਾ ਜੀ।
ਬਿਲਕੁਲ।
ਹੁਣ ਜਿਵੇਂ ਬੱਚੇ ਦੇਖੋ ਜੀ, ਜਿਹੜੀ ਨਵੀਂ ਪਨੀਰੀ ਵਧੀਆ ਮਤਲਬ ਸਰਦਾਰ ਹੈ ਜੀ।
ਹਾਂਜੀ ਹਾਂਜੀ।
ਬਾਕੀ ਥੋੜ੍ਹਾ ਜਿਹਾ ਮਤਲਬ ਮਾਤਾ ਪਿਤਾ ਡਿਪੈਂਡ ਕਰਦਾ। ਕਈ ਹੁਣ ਅੱਜ ਕੱਲ੍ਹ ਇੱਕਣਾ ਮਾਤਾ ਮਤਲਬ ਥੋੜ੍ਹੀ ਜਿਹੀ ਮਤਲਬ ਉੱਗਦੇ ਆ ਜੀ ਸਿਰ ਵਾਹੁਣ ਤੋਂ ਵੀ।
ਹੂੰ ਹੂੰ ਹਾਂ, ਬਿਲਕੁਲ, ਹਾਂ
ਹੁਣ ਜਿੱਦਾਂ ਮਤਲਬ ਸਿਰ ਵਾਹੁਣ ਤੋਂ ਜਿਹੜੇ ਉੱਗਦੇ, ਉਹਨਾਂ ਦਾ ਟਾਈਮ ਨਹੀਂ ਹੈ ਜੀ ਉਹਨਾਂ ਕੋਲ, ਕੋਈ ਫੋਨਾਂ 'ਚੋਂ ਵਿਹਲ ਨਹੀਂ ਹੈ ਜੀ।
ਹਾਂ ਹੂੰ
ਇਸ ਕਰਕੇ ਹੁਣ ਦੇਖੋ ਵਧੀਆ ਬੱਚੇ ਅੱਗੇ ਨਵੇਂ ਜਿਹੜੇ ਸਰਦਾਰ ਹੈ ਜੀ।
ਹੂੰ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਬੰਦਾ ਚੱਲਦਾ ਨਾ, ਕਿ ਬੰਦਾ ਅਗਲਾ ਕਹਿੰਦਾ ਕਿ ਸਰਦਾਰ ਜੀ ਰੁਕਿਓ ਇੱਕ ਮਿੰਟ, ਹਨਾ, ਨਹੀਂ ਪਤਾ ਭਈਆ ਇੱਕ ਮਿੰਟ ਰੁਕਿਓ, ਇਹ ਚੀਜ਼ ਬੜਾ ਫਰਕ ਪੈਂਦਾ ਹੈ।
ਮਾਣ।
ਹਾਂ
ਹਾਂਜੀ ਹਾਂ, ਸਾਨੂੰ ਆਪਣੀ ਦਸਤਾਰ ਦਸਤਾਰ 'ਤੇ ਪੂਰਾ ਮਾਣ ਹੋਣਾ ਚਾਹੀਦਾ।
ਹੂੰ ਹੂੰ
ਸਾਨੂੰ ਦਸਤਾਰ ਰੋਜ਼ ਸਜਾਉਣੀ ਚਾਹੀਦੀ ਹੈ ਆਪਣੀ।
ਹੂੰ
ਇਹਦੇ ਨਾਲ ਆਪਣੀ ਉਹ ਵੱਧਦੀ ਹੈ, ਆਪਣੀ ਪਹਿਚਾਣ ਵੱਧਦੀ ਹੈ।
ਬਿਲਕੁਲ।
ਇਕੱਲੇ ਇਕੱਲੇ ਨਗਰਾਂ ਦੇ ਵਿੱਚ ਦੋ ਦੋ Gurdwara Sahib ਨੇ ਜਾਂ ਸ਼ਮਸ਼ਾਨ ਭੂਮੀਆਂ ਨੇ, ਪਰ ਸਾਡੇ ਪਿੰਡ ਦੇ ਮੈਂ ਕਹਿੰਦਾ ਚੰਗੇ ਭਾਗ ਨੇ ਜਿਹੜੇ ਨਗਰ ਦੇ ਵਿੱਚ ਇੱਕੋ Gurdwara Sahib ਹੈ ਤੇ ਇੱਕੋ ਸ਼ਮਸ਼ਾਨ।
ਹੂੰ ਹਾਂਜੀ। ਹੂੰ ਬਿਲਕੁਲ, ਬਹੁਤ ਵਧੀਆ ਗੱਲ ਹੈ।
ਸਾਡੇ ਪਿੰਡ ਇਹ ਵੀ ਨਹੀਂ ਹੈਗਾ ਕਿ ਮਜ਼੍ਹਬੀ ਸਿੰਘ ਹੈ, ਜੱਟ ਸਿੱਖ ਹੈ ਜਾਂ ਕੋਈ ਵੀ ਹੈ, ਨਹੀਂ।
ਹਾਂ ਹਾਂ
ਸਾਡੇ ਪਿੰਡ ਦੇ ਵਿੱਚ ਬੜੀ ਇੱਕ ਚੰਗੀ ਰੀਤ ਹੈ, ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਜਿਹੜਾ ਮੰਨੇ Gurdwara Sahib ਦੀ ਕਮੇਟੀ ਦੇ ਵਿੱਚ ਵੀ ਹਰ ਇੱਕ ਵਰਗ ਤੋਂ ਬੰਦਾ ਹੈ।
ਹੂੰ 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 ਅੱਛਾ ਜੀ, ਵਾਹ। ਭਾਰਤ ਦੇਸ਼ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਿੱਖ ਧਰਮ ਦੇ ਵਿੱਚ ਕੁਰਬਾਨੀਆਂ ਹੋਈਆਂ ਨੇ ਤੇ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਤੇ ਨਾਲ ਗੁਰਬਾਣੀ ਸੰਥਿਆ ਦੇਣ ਵਾਸਤੇ ਅਲੱਗ-ਅਲੱਗ ਸੰਸਥਾਵਾਂ ਕੰਮ ਕਰ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਦੇ ਵਿੱਚ ਇੱਕ ਸੰਸਥਾ ਇੱਦਾਂ ਦੀ ਹੈ ਜੋ ਬੱਚਿਆਂ ਦੇ ਦਸਤਾਰ ਮੁਕਾਬਲੇ ਤੇ ਨਾਲ ਦੀ ਨਾਲ ਗੁਰਬਾਣੀ ਦੇ ਮੁਕਾਬਲੇ ਵੀ ਕਰਾਏ ਜਾ ਰਹੇ ਨੇ, ਉਹਨਾਂ ਤੋਂ ਸੁਣਿਆ ਜਾ ਰਿਹਾ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾ ਰਹੇ ਨੇ, ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ। ਤੇ ਇਸ ਨੂੰ ਲੈ ਕੇ ਤਸਵੀਰ ਦਿਖਾ ਦਿੰਦੇ ਹਾਂ। ਨਿਊ ਚੰਡੀਗੜ੍ਹ ਛੋਟੇ ਬੱਚੇ ਨੇ ਜਿਨ੍ਹਾਂ ਦੇ ਦਸਤਾਰ ਮੁਕਾਬਲੇ ਵੀ ਹੋਏ ਨੇ ਤੇ ਨਾਲ ਦੀ ਨਾਲ ਗੁਰਬਾਣੀ ਦੇ ਪਾਠ ਵੀ ਉਹਨਾਂ ਕੋਲ ਸੁਣ ਕੇ ਤੇ ਨਾਲ ਦੀ ਨਾਲ ਉਹਨਾਂ ਨੂੰ ਇਨਾਮ ਵੀ ਦਿੱਤੇ ਗਏ ਨੇ। ਤੁਸੀਂ ਦੇਖੋ ਕਿ ਅੱਗੇ ਅੱਗੇ ਬੱਚੇ ਫਿਰ ਹੋਰ ਲੱਗਦੇ ਰਹਿੰਦੇ ਨੇ, ਹੋਰ ਲਾਲਚ ਬੱਚਿਆਂ ਨੂੰ ਹੁੰਦਾ ਕਿ ਅਸੀਂ ਹੋਰ ਪਾਠ ਕਰੀਏ, ਸਿੱਖੀ ਨਾਲ ਜੁੜੀਏ। ਤਾਂ ਦਸਤਾਰਾਂ ਵੀ ਸੋਹਣੀ ਸੋਹਣੀ ਸਜਾਈਆਂ ਹੋਈਆਂ ਨੇ ਬੱਚਿਆਂ। ਤੁਸੀਂ ਦੇਖੋ ਕਿ ਛੋਟੇ ਬੱਚੇ ਨੇ ਜਿਹੜੇ ਸਿੱਖੀ ਨਾਲ ਅ, ਜੁੜ ਰਹੇ ਨੇ। ਤਾਂ ਇਸ ਨੂੰ ਲੈ ਕੇ ਭਾਵੇਂ ਪੰਜਾਬ ਨੂੰ ਕਈ ਲੋਕ ਬਦਨਾਮ ਵੀ ਕਰਦੇ ਨੇ ਕਿ ਅ, ਨਸ਼ੇ ਨਾਲ ਪੰਜਾਬ ਬਰਬਾਦ ਹੋ ਰਿਹਾ, ਪਰ ਦੂਜੇ ਪਾਸੇ ਸਿੱਖੀ ਵੱਲ ਵੀ ਲਗਾਤਾਰ ਜਿਹੜਾ ਪੰਜਾਬ ਦੇ ਬੱਚੇ, ਪੰਜਾਬ ਵਧ ਰਿਹਾ ਹੈ। ਤੇ ਇਸ ਨੂੰ ਲੈ ਕੇ ਜਿਹੜੀ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਹ ਸਾਡੇ ਨਾਲ ਨੇ। ਰਵਿੰਦਰ ਜੀ, ਜਿਸ ਤਰੀਕੇ ਨਾਲ ਇਹ ਸ਼ੁਰੂ ਕੀਤਾ ਤੁਸੀਂ ਦਸਤਾਰ ਮੁਕਾਬਲੇ, ਗੁਰਬਾਣੀ ਦੇ ਮੁਕਾਬਲੇ, ਕਿ ਬੱਚਿਆਂ ਦੇ ਵਿੱਚ ਉਤਸ਼ਾਹ ਹੋਏ ਅ, ਸਿੱਖੀ ਪ੍ਰਤੀ ਵੀ ਤੇ ਨਾਲ ਦੇ ਆਪਣੇ ਧਰਮ ਪ੍ਰਤੀ ਵੀ, ਤਾਂ ਇਹ ਕਿਵੇਂ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਆਪਾਂ ਇਹ ਨਿਊ ਚੰਡੀਗੜ੍ਹ ਦੇ ਵਿੱਚ ਇੱਕ ਇੱਦਾਂ ਦੀ ਸੰਸਥਾ ਬਣਾਈਏ ਜਿਹੜਾ ਬੱਚਿਆਂ ਨੂੰ ਇਸ ਵੱਲ, ਸਿੱਖੀ ਵੱਲ ਤੋਰ ਕੇ ਚੱਲੀਏ?
ਜੀ ਜਦੋਂ ਆਪਾਂ ਮਨ ਗੁਰੂ ਘਰ ਜਾਂਦੇ ਤੇ ਜੀ, ਉੱਥੇ ਦੇਖਦੇ ਤੇ ਜੀ ਆਪਾਂ ਬੱਚੇ ਕੇਸ ਕੱਟੇ ਵੇ ਸਿਰ ਜਾ ਰਹੇ ਜੀ, ਬੱਚੇ ਆ ਫੁੱਲ, ਉਹਨਾਂ ਨੂੰ ਪਤਾ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਹੈ ਕੀ ਚੀਜ਼, ਨੰਗੇ ਸਿਰ ਜਾਂਦੇ ਤੇ ਜੀ।
ਹੂੰ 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 ਬਿਲਕੁਲ। ਹੂੰ
ਚਲੋ ਅਸੀਂ ਬੈਠ ਕੇ ਸਲਾਹ ਕਰੀ ਜੀ ਕਮੇਟੀ ਪੜੋਲ ਵੀ ਆਪਾਂ ਬੱਚਿਆਂ ਨੂੰ ਇੱਧਰ ਨੂੰ ਤੋਰੀਏ ਜੀ, ਸ਼ੁਰੂਆਤ ਕਰੀ ਥੋੜ੍ਹੀ ਜਿਹੀ, ਤਿੰਨ ਸਾਲ ਹੋ ਗਏ ਜੀ।
ਹੂੰ ਹੂੰ ਹੂੰ
ਹੌਲੀ ਹੌਲੀ ਆਪਣੇ ਉੱਥੇ ਹੁਣ ਸੌ ਬੱਚਾ ਜਿਹੜਾ ਇਸ ਟਾਈਮ ਦਸਤਾਰ ਬੰਨ੍ਹਣ ਲੱਗ ਗਏ ਜੀ।
ਹੂੰ ਹੂੰ
ਬਾਕੀ ਗੁਰਬਾਣੀ ਕੰਠ ਦੇ ਚਾਲੀ ਬੱਚੇ ਹੈ ਜੀ।
ਹੂੰ
ਬਾਕੀ ਸਾਡੇ ਸੰਥਿਆ ਵੀ ਹੋਈ ਜੀ, ਅੱਸੀ ਪਰਿਵਾਰਾਂ ਨੇ ਅੰਮ੍ਰਿਤ ਛਕਿਆ ਜੀ।
ਹਾਂਜੀ। ਹੂੰ
ਵੀ ਇਹ ਰਲ ਮਿਲ ਕੇ ਕਾਰਜ ਹੋ ਰਿਹਾ ਜੀ, ਹਰ ਮਹੀਨੇ ਹੋ ਰਿਹਾ ਜੀ।
ਅੱਛਾ, ਕਿੰਨੇ ਕੁ ਪਿੰਡਾਂ ਦੇ ਵਿੱਚ ਹੁਣ ਤੁਸੀਂ ਇੱਦਾਂ ਦੇ ਮੁਕਾਬਲੇ ਕਰਾ ਚੁੱਕੇ ਹੋ ਜਾਂ ਕਿੰਨੇ ਕੁ ਬੱਚੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਗਰੋਥ ਹੋ ਰਿਹਾ, ਅੱਗੇ ਜਾ ਕੇ ਬੱਚੇ ਹੋਰ ਵਧ ਰਹੇ ਨੇ, ਪ ਪਾ ਬਾਣੀ ਦੇ ਪਾਠ ਕੰਠ ਕਰ ਰਹੇ ਨੇ ਜਾਂ ਦਸਤਾਰਾਂ ਵਧੀਆ ਸਜਾਉਣ ਲੱਗੇ ਨੇ, ਕਿੰਨੇ ਕੁ ਪਿੰਡਾਂ 'ਚ?
ਜੀ ਘੱਟੋ ਘੱਟ ਪੱਚੀ ਪਿੰਡ ਤਾਂ ਆਪਣੇ ਇਲਾਕੇ ਦੇ, ਬਾਕੀ ਲੁਧਿਆਣਾ, ਨਵਾਂ ਸ਼ਹਿਰ ਜੀ, ਫਗਵਾੜਾ, ਜਲੰਧਰ, ਉੱਥੋਂ ਤੋਂ ਵੀ ਬੱਚੇ ਆਉਂਦੇ ਜੀ ਆਪਣੇ ਕੋਲ।
ਹੂੰ ਹੂੰ। ਹੂੰ।
ਉਦੋਂ ਇੱਥੇ ਪ੍ਰੋਗਰਾਮ ਕਰਾਉਂਦੇ ਆਪਾਂ ਵੱਡਾ ਜੀ ਪੜੌਲ।
ਹੂੰ। ਅੱਛਾ, ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ਿਆਂ ਦਾ ਵੀ ਬਹੁਤ ਯੁੱਗ ਹੈ, ਨਸ਼ਿਆਂ ਵੱਲ ਬੱਚੇ ਨਾ ਜਾਣ, ਤਾਂ ਇਹ ਜਿਹੜਾ ਤੁਸੀਂ ਰਾਹ ਚੁਣਿਆ ਹੈ, ਕਿਤੇ ਨਾ ਕਿਤੇ ਹੋਰ ਵੀ ਇਲਾਕੇ ਦੇ ਵਿੱਚ ਇੱਦਾਂ ਸੰਸਥਾਵਾਂ ਨੂੰ ਕੰਮ ਕਰਨਾ ਚਾਹੀਦਾ ਜਿਸ ਤਰ੍ਹਾਂ ਤੁਸੀਂ ਸ਼ੁਰੂ ਕੀਤਾ ਜੀ।
ਜੀ ਨਸ਼ਿਆਂ ਦਾ ਤਾਂ ਇਸ ਤਰ੍ਹਾਂ ਜੇ ਹੁਣ ਅੱਗੇ ਆਪਣੇ ਬੱਚਿਆਂ ਨੂੰ ਪਤਾ ਹੋਊਗਾ ਸਾਡੇ ਦਸੇ ਗੁਰੂ ਕੌਣ ਹੈ ਜੀ, ਪੰਜ ਪਿਆਰੇ ਕੌਣ ਹੈ, ਚਾਰ ਸਾਹਿਬਜ਼ਾਦੇ ਕੌਣ ਹੈ, ਪੰਜ ਤਖਤ ਕੌਣ ਹੈ ਜੀ, ਪੰਜ ਤਖਤ ਪੰਜ ਕਕਾਰ ਕੇ ਜੀ।
ਹੂੰ। ਹਾਂਜੀ। ਹੂੰ। ਬਿਲਕੁਲ।
ਜੇ ਆਪਣੇ ਬੱਚਿਆਂ ਨੂੰ ਇਹ ਫੁੱਲ ਹੈ ਜੀ, ਇਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ।
ਹਾਂਜੀ। ਹਾਂ।
ਜੇ ਆਪਾਂ ਇਹਨੂੰ ਦੁਕਾਨ 'ਤੇ ਬੀੜੀਆਂ ਲੈਣ ਭੇਜੂਗੇ, ਬੀੜੀਆਂ ਲੈ ਕੇ ਆਊਗੇ ਜੀ।
ਹਾਂ।
ਜੇ ਆਪਾਂ ਕੋਈ ਸਮਾਨ ਲੈਣ ਭੇਜੂਗੇ, ਫੁੱਲ ਹੈ ਜੀ, ਉੱਧਰ ਨੂੰ ਢਲਣਾ ਜੀ ਇਹਨਾਂ ਨੇ ਇਹ।
ਹੂੰ, ਬਿਲਕੁਲ।
ਹਾਂਜੀ।
ਇਹ ਇਤਿਹਾਸ ਜਦੋਂ ਬੱਚਿਆਂ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ ਆਪਣੇ ਧਰਮ ਦਾ, ਤਾਂ ਬੱਚਿਆਂ ਨੂੰ ਪੜ੍ਹਾਵਾਂਗੇ, ਬੱਚਿਆਂ ਦੇ ਯਾਦ ਕਰਾਵਾਂਗੇ, ਬੱਚਿਆਂ ਨੂੰ ਦੱਸਾਂਗੇ ਕਿ ਸਾਡੇ ਗੁਰੂ ਕੌਣ ਸੀ, ਸਾਡੇ ਸਾਹਿਬਜ਼ਾਦੇ ਕੌਣ ਸੀ, ਤਾਂ ਬੱਚਿਆਂ ਦੇ ਵਿੱਚ ਬਾਣੀ ਪ੍ਰਤੀ ਵੀ, ਸਿੱਖ ਧਰਮ ਪ੍ਰਤੀ ਵੀ ਪਿਆਰ ਅੱਗੇ ਵੱਧਦਾ ਹੈ। ਰਵਿੰਦਰ ਜੀ ਸਾਡੇ ਨਾਲ ਨੇ। ਰਵਿੰਦਰ ਜੀ, ਜਿਸ ਤਰੀਕੇ ਨਾਲ ਲਗਾਤਾਰ ਬੱਚਿਆਂ ਨੂੰ ਤੁਸੀਂ ਐਪਰੀਸ਼ੀਏਟ ਕਰ ਰਹੇ ਹੋ, ਦਸਤਾਰ ਮੁਕਾਬਲੇ, ਬਾਣੀ ਕੰਠ ਕਰਨ ਦੇ ਮੁਕਾਬਲੇ ਇਸ ਤਰੀਕੇ ਨਾਲ ਕੀਤੇ ਜਾ ਰਹੇ ਨੇ, ਪਿੰਡਾਂ ਦੇ ਵਿੱਚ ਕਿਵੇਂ ਦਾ ਰੁਝਾਨ ਮਿਲ ਰਿਹਾ ਹੈ, ਕਿਵੇਂ ਮਾਂ-ਬਾਪ ਵੀ ਖੁਸ਼ ਨੇ? ਕਿਉਂਕਿ ਬੱਚਿਆਂ ਤੋਂ ਜਿਸ ਤਰੀਕੇ ਨਾਲ ਬੱਚੇ ਅੱਜ ਕੱਲ੍ਹ ਫੋਨਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਪਰ ਇਹ ਜਿਹੜੀ ਤੁਸੀਂ ਇੱਕ ਸੰਸਥਾ ਸ਼ੁਰੂ ਕੀਤੀ ਹੈ, ਇਹਦੇ ਨਾਲ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਵੇਖਣ ਨੂੰ ਮਿਲ ਰਿਹਾ।
ਦੇਖੋ ਜੀ, ਸਭ ਤੋਂ ਪਹਿਲਾਂ ਅੱਜ ਇਹ ਜ਼ਰੂਰੀ ਹੈ, ਜਿਹੜਾ ਪ੍ਰਚਾਰ ਹੈ ਉਹ ਆਪਾਂ ਨੂੰ ਵੱਡੇ ਵੱਡੇ ਸਮਾਗਮ ਕਰਕੇ, ਸ਼ਾਇਦ ਸਟੇਜਾਂ ਲਾ ਕੇ ਉਹਨਾਂ ਆਊਟਪੁੱਟ ਨਹੀਂ ਮਿਲਦੀ ਹੋਵੇ, ਜੇਕਰ ਅਸੀਂ ਵਿੱਚ ਬਿਠਾ ਕੇ ਉਹਨਾਂ ਦੇ ਵਿੱਚ ਵੜ ਕੇ ਸਮਝਾਈਏ ਉਹਨਾਂ ਨੂੰ।
ਹੂੰ। ਹੂੰ। ਬਿਲਕੁਲ। ਹਾਂਜੀ। ਹੂੰ।
ਸੋ ਇਸੇ ਤਰ੍ਹਾਂ ਲੰਮੇ ਸਮੇਂ ਤੋਂ ਸਾਡੇ ਰਵੀ ਪੜੌਲ ਜੀ, ਸਾਡੇ ਵੀਰ, ਇਹ ਇਹ ਉੱਦਮ ਕਰਦੇ ਆ ਰਹੇ ਸੀ। ਸੋ ਇਹਨਾਂ ਨੇ ਹੁਣ ਸਾਨੂੰ ਸਾਰਿਆਂ ਨੂੰ ਕਿ ਮੈਨੂੰ ਸਹਿਯੋਗ ਦੀ ਲੋੜ ਹੈ, ਨਾਲ ਲਿਆ, ਸੰਸਥਾ ਦਾ ਵੀ ਗਠਨ ਹੋਇਆ।
ਹੂੰ।
ਸੋ ਹਰ ਇੱਕ ਪਿੰਡ ਵਿੱਚ ਰੱਖਦੇ ਨੇ। ਅੱਜ ਕੰਸਾਲਾ ਪਿੰਡ ਵਿੱਚ ਰੱਖਿਆ, ਜੇ ਆਪਾਂ ਨੇ ਬਹੁਤ ਸੋਹਣਾ ਇੱਥੇ ਦਰਬਾਰ ਸਾਹਿਬ ਬਣਿਆ, ਗੁਰੂ ਘਰ ਬਣੇ ਨੇ, ਤਾਂ ਉਹਦੇ ਨਾਲ ਜੋੜਨ ਦੇ ਲਈ ਆਪਾਂ ਨੂੰ ਬੱਚੇ ਵੀ ਤਿਆਰ ਕਰਨੇ ਪੈਣਗੇ ਨਵੀਂ ਪਨੀਰੀ ਨੂੰ।
ਹੂੰ। ਬਿਲਕੁਲ।
ਤੇ ਇਸੇ ਤਰ੍ਹਾਂ ਭਾਵੇਂ ਅਸੀਂ ਕਿਸੇ ਵੀ ਪਿੰਡ ਵਿੱਚ ਰੱਖਦੇ ਹਾਂ, ਇੱਥੇ ਹੁਣ ਸਹਿਯੋਗ ਦਰਸ਼ਨ ਸਿੰਘ ਜੀ ਖੜੇ ਨੇ, ਸੁਖਦੇਵ ਸਿੰਘ ਜੀ, ਮਨਦੀਪ ਸਿੰਘ ਜੀ, ਭੁਪਿੰਦਰ ਸਿੰਘ ਜੀ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ ਨਾਲ ਰਲ ਮਿਲ ਕੇ ਹਮੇਸ਼ਾ ਹੀ ਇਲਾਕੇ ਦੇ ਵਿੱਚ, ਭਾਵੇਂ ਉਹ ਕਿਸੇ ਵੀ ਪਿੰਡ ਦਾ ਬੱਚਾ ਆਵੇ।
ਹੂੰ। ਹਾਂਜੀ।
ਅੱਜ ਇੱਥੇ ਜਿਵੇਂ ਬਹੁ ਗਿਣਤੀ ਕੰਸਾਲੇ ਦੇ ਤਾਂ ਹੈ ਹੀ ਹੈ, ਉਹਦੇ ਨਾਲ ਹੁਸ਼ਿਆਰਪੁਰ, ਤਕੀਪੁਰ, ਰਾਣੀ ਮਾਜਰਾ, ਨਥਨਪੁਰ, ਘਟੌਰ, ਭਾਵੇਂ ਇੱਕ ਦੋ ਦੋ ਆਏ, ਬਾਹਰੀ ਪਿੰਡਾਂ ਤੋਂ ਵੀ ਬੱਚੇ ਕੋਈ ਵੀ ਕਿਤੋਂ ਆਵੇ, ਸਾਰਿਆਂ ਨੂੰ ਉਹਦੇ ਵਿੱਚ ਭਾਗ ਲੈ ਸਕਦੇ ਨੇ।
ਹੂੰ। ਬਿਲਕੁਲ। ਹੂੰ। ਹੂੰ।
ਜਿਹੜੇ ਵੀ ਪੰਜ ਛੇ ਸਾਲ ਤੋਂ ਲੈ ਕੇ ਜਿਹੜੇ ਬੱਚੇ ਸੋਝੀ ਦੇ ਨਾਲ ਸਮਝ ਸਕਦੇ ਨੇ, ਨੌਜਵਾਨ ਭਾਵੇਂ ਉਹ ਪੱਚੀ ਸਾਲ ਤੱਕ ਦੇ ਕੋਈ ਵੀ ਹੋਣ।
ਹੂੰ। ਹੂੰ।
ਸੋ ਉਹਨਾਂ ਨੂੰ ਦਸਤਾਰ ਮੁਕਾਬਲੇ ਵੀ ਕਰਵਾਏ ਜਾਂਦੇ ਨੇ। ਗੁਰਬਾਣੀ ਦਾ ਵੀ ਅਸੀਂ ਹੁਣ ਅੱਗੇ ਜਿਹੜਾ ਕੀਤਾ ਕਿ ਅੱਗੇ ਪੈਂਫਲੇਟ ਛਪਾ ਕੇ ਉਹਨਾਂ ਨੂੰ, ਛੋਟੇ ਬੱਚਿਆਂ ਨੂੰ ਉਹਨਾਂ ਦੇ ਅਨੁਸਾਰ, ਵੱਡਿਆਂ ਨੂੰ ਉਹਨਾਂ ਦੇ ਅਨੁਸਾਰ ਗੁਰਬਾਣੀ ਦਾ ਗੁਰਮਤਿ ਗਿਆਨ ਦੇ ਪਹਿਲਾਂ ਉਹਨੂੰ ਸਿਲੇਬਸ ਦਿੱਤਾ ਜਾਵੇਗਾ।
ਹਾਂਜੀ। ਹਾਂ। ਹੂੰ।
ਉਸ ਦੇ ਅਨੁਸਾਰ ਜਿਵੇਂ ਕੌਣ ਬਣੇਗਾ ਪਿਆਰੇ ਦਾ ਪਿਆਰਾ, ਹੋਰ ਸਾਡੇ ਪ੍ਰੋਗਰਾਮ ਹੁੰਦੇ ਨੇ, ਉਸ ਦੇ ਵਿੱਚ ਸਵਾਲ ਜਵਾਬਾਂ ਦਾ ਵੀ ਹੋਵੇਗਾ, ਕਿਉਂਕਿ ਅੱਜ ਨਵੀਂ ਪੀੜ੍ਹੀ ਨੂੰ ਸੰਭਾਲਣ ਦੀ ਲੋੜ ਹੈ।
ਹੂੰ। ਹੂੰ।
ਇਸ ਪਾਸੇ ਵੱਲ ਧਿਆਨ ਜੇਕਰ ਅਸੀਂ ਦੋਸ਼ ਦੇਈ ਜਾਈਏ ਕਿ ਸ਼੍ਰੋਮਣੀ ਕਮੇਟੀ ਨਹੀਂ ਕਰਦੀ, ਤਾਂ ਫਿਰ ਅਸੀਂ ਖੁਦ ਤਾਂ ਕਰੀਏ।
ਬਿਲਕੁਲ। ਹਾਂ, ਅਸੀਂ ਵੀ ਨਹੀਂ ਕਰਦੇ। ਹਾਂ।
ਸੋ ਇਹ ਸਾਡਾ ਇੱਕ ਯਤਨ ਹੈ ਕਿ ਅਸੀਂ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਕੇ ਕਿ ਉਹਨਾਂ ਨੂੰ ਅੱਜ ਡੁੱਬ ਰਿਹਾ ਜਿਹੜਾ ਕਿ ਪੰਜਾਬ ਦੇ ਵਿੱਚ ਕਈ ਕਈ ਨਾ ਕਿਤੇ ਹਾਲਾਤ ਹੋ ਰਹੇ ਨੇ, ਰੋਜ਼ ਮਾਰਾ ਧਾੜ ਹੋ ਰਹੀ ਹੈ, ਉਹਨਾਂ ਨੂੰ ਬਚਾ ਲਈਏ ਤੇ ਸਮਾਜ ਦਾ ਭਲਾ ਕਰ ਸਕੀਏ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਸੁੱਖਾ ਜੀ, Gurdwara Sahib ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਬਣਦੇ ਜਾ ਰਹੇ ਨੇ, ਪਰ ਅੱਗੇ ਬੱਚਿਆਂ ਦੇ ਵਿੱਚ ਸਿੱਖੀ ਦਾ ਪਿਆਰ ਜਾਂ ਫਿਰ ਦਸਤਾਰਾਂ ਸਿਰਾਂ ਦੇ ਉੱਤੇ ਨਜ਼ਰ ਨਹੀਂ ਆ ਰਹੀਆਂ। ਜਿਹੜੀ ਤੁਸੀਂ ਇਹ ਲਹਿਰ ਚਲਾਈ ਹੈ, ਹੁਣ ਕਿਤੇ ਨਾ ਕਿਤੇ ਹੁਣ ਪਿੰਡ ਪਿੰਡ ਦੇ ਚਲਾਉਣ ਦੀ ਲੋੜ ਹੈ, ਕਿਉਂਕਿ ਬੱਚੇ ਜਿਹੜੇ ਪੱਛਮੀ ਸੱਭਿਅਤਾ ਵੱਲ ਜ਼ਿਆਦਾ ਜਾ ਰਹੇ ਨੇ, ਸਿੱਖ ਧਰਮ ਵੱਲ ਘੱਟ ਸੀ। ਪਰ ਹੁਣ ਜਿਹੜਾ ਤੁਹਾਡੀ ਵੱਲੋਂ ਲਹਿਰ ਸ਼ੁਰੂ ਕੀਤੀ ਹੈ ਨਿਊ ਚੰਡੀਗੜ੍ਹ ਦੇ ਵਿੱਚ, ਤਾਂ ਹੁਣ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਹਰਤੇਜ ਜੀ, ਮੈਂ ਤੁਹਾਡੇ HN1 TV ਦਾ ਧੰਨਵਾਦ ਕਰਦਾ, ਤੁਹਾਡੀ ਸਾਰੀ ਟੀਮ ਦਾ, ਕਿ ਤੁਸੀਂ ਅੱਜ ਪਿੰਡ ਕੰਸਾਲੇ ਵਿੱਚ ਇਹਨਾਂ ਬੱਚਿਆਂ ਦੇ ਮੁਕਾਬਲੇ ਨੂੰ ਕਵਰ ਕਰਨ ਆਏ ਹੋ। ਸੋ ਬਹੁਤ ਵਧੀਆ ਤੁਹਾਡਾ ਵੀ ਉਪਰਾਲਾ ਹੈ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਕੱਲੇ ਇਕੱਲੇ ਨਗਰਾਂ ਦੇ ਵਿੱਚ ਦੋ ਦੋ Gurdwara Sahib ਨੇ ਜਾਂ ਸ਼ਮਸ਼ਾਨ ਭੂਮੀਆਂ ਨੇ, ਪਰ ਸਾਡੇ ਪਿੰਡ ਦੇ ਮੈਂ ਕਹਿੰਦਾ ਚੰਗੇ ਭਾਗ ਨੇ ਜਿਹੜੇ ਨਗਰ ਦੇ ਵਿੱਚ ਇੱਕੋ Gurdwara Sahib ਹੈ ਤੇ ਇੱਕੋ ਸ਼ਮਸ਼ਾਨ ਭੂਮੀ ਹੈ।
ਹੂੰ ਹਾਂਜੀ। ਹੂੰ ਬਿਲਕੁਲ, ਬਹੁਤ ਵਧੀਆ ਗੱਲ ਹੈ। ਅੱਛਾ ਜੀ।
ਸਾਡੇ ਪਿੰਡ ਦੇ ਵਿੱਚ ਕੋਈ ਦੋ ਸ਼ਮਸ਼ਾਨ ਭੂਮੀਆਂ ਨਹੀਂ ਹੈਗੀਆਂ।
ਹੂੰ
ਸਾਡੇ ਪਿੰਡ ਇਹ ਵੀ ਨਹੀਂ ਹੈਗਾ ਕਿ ਮਜ਼੍ਹਬੀ ਸਿੰਘ ਹੈ, ਜੱਟ ਸਿੱਖ ਹੈ ਜਾਂ ਕੋਈ ਵੀ ਹੈ, ਨਹੀਂ।
ਹਾਂ ਹਾਂ
ਸਾਡੇ ਪਿੰਡ ਦੇ ਵਿੱਚ ਬੜੀ ਇੱਕ ਚੰਗੀ ਰੀਤ ਹੈ, ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਜਿਹੜਾ ਨੌਜਵਾਨ ਨੇ Gurdwara Sahib ਦੀ ਕਮੇਟੀ ਦੇ ਵਿੱਚ ਵੀ ਹਰ ਇੱਕ ਵਰਗ ਤੋਂ ਬੰਦਾ ਹੈ।
ਹੂੰ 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 ਅੱਛਾ ਜੀ। ਵਾਹ ਜੀ।
ਹਰ ਇੱਕ ਬੀਬੀਆਂ ਸਾਡੇ ਨਗਰ ਦੀਆਂ Gurdwara Sahib ਸੇਵਾ ਕਰਦੀਆਂ ਨੇ ਤੇ ਉਹ ਦਰਬਾਰ ਸਾਹਿਬ ਦੀ ਸੇਵਾ ਹਰ ਮਹੀਨੇ ਚੰਦੋਆ ਤੋਂ ਲੈ ਕੇ ਥੱਲੇ ਫਰਸ਼ਾਂ ਤੋਂ ਲੈ ਕੇ ਇੱਕ ਤਰ੍ਹਾਂ ਦੀਆਂ ਚਾਦਰਾਂ ਵਿਛਾਉਂਦੀਆਂ ਨੇ।
ਹੂੰ ਹੂੰ ਹੂੰ
ਸੋ ਹਰ ਇੱਕ ਵਰਗ ਦੇ ਵਿੱਚੋਂ ਬੀਬੀਆਂ ਮੈਂ ਕਹਿੰਦਾ ਵੀ ਬਹੁਤ ਵਧੀਆ ਢੰਗ ਦੇ ਨਾਲ, ਇਹ ਸਾਡੇ ਲਈ ਵੀ ਇੱਕ ਸਾਡੇ ਆਉਣ ਵਾਲੇ ਭਵਿੱਖ ਲਈ ਵੀ ਇੱਕ ਚੰਗੀ ਗੱਲ ਹੈ ਕਿ ਉਹਨਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ।
ਹੂੰ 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 ਹੂੰ
ਜਿਹੜੀ ਗੱਲ ਤੁਸੀਂ ਕਰੀ ਹੈ, ਇਹ ਭਾਈ ਰਵੀ ਜੀ, ਰਵੀ ਸਿੰਘ ਜੀ, ਆਪਣਾ ਰਵਿੰਦਰ ਸਿੰਘ ਰਵੀ ਜੀ ਪਿੰਡ ਪੜੌਲ ਤੋਂ, ਰਵਿੰਦਰ ਸਿੰਘ ਜੀ ਬਜੀਦਪੁਰ ਤੇ ਭਾਈ ਹਰਪ੍ਰੀਤ ਸਿੰਘ ਜੀ ਆਪਣਾ ਲੱਡੂ ਮਾਜਰੇ ਤੋਂ।
ਹਾਂਜੀ। ਹਾਂਜੀ। ਹਾਂਜੀ।
ਸੋ ਇਹਨਾਂ ਦੀ ਪੂਰੀ ਟੀਮ, ਜਿੰਨੇ ਹੋਰ ਵੀ ਇਹਨਾਂ ਦੇ ਸਾਥੀ ਨੇ, ਜੋ ਇਹਨਾਂ ਨੇ ਉਪਰਾਲਾ ਇਹ ਛੇੜਿਆ ਹੈ, ਮੈਂ ਕਹਿੰਦਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਇਹਨਾਂ ਦਾ।
ਹੂੰ ਹੂੰ ਹੂੰ
ਸੋ ਜਿਹੜਾ ਅੱਜ ਲੋਕ ਪਵਿੱਤ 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 ਹੋ ਰਹੇ ਨੇ, ਕੇਸ ਕਟਾ ਰਹੇ ਨੇ, ਨਸ਼ਿਆਂ ਵੱਲ ਰੁਝਾਨ ਵੱਧ ਰਿਹਾ ਹੈ ਤੇ ਹੋਰ ਗਲਤ ਪਾਸਿਆਂ ਨੂੰ ਤੁਰ ਰਹੇ ਨੇ।
ਹੂੰ ਬਿਲਕੁਲ। ਹੂੰ
ਸੋ ਇੱਕੋ ਇੱਕ ਰਸਤਾ ਹੈ ਜਿਹੜਾ ਇਹਨਾਂ ਨੂੰ ਮੋੜ ਸਕਦਾ ਹੈ, ਉਹ ਗੁਰਬਾਣੀ ਦੇ ਨਾਲ ਜੋੜਨਾ ਤੇ ਇਹਨਾਂ ਨੂੰ ਦਸਤਾਰ, ਜਿਹਦੇ ਸਿਰ ਤੇ ਦਸਤਾਰ ਹੈ ਨਾ, ਉਹ ਪਾਪ ਕਰਨ ਲੱਗਿਆ ਸੌ ਵਾਰ ਸੋਚਦਾ ਹੈ।
ਹਾਂ ਹੂੰ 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 ਬਿਲਕੁਲ।
ਸੋ ਇਹ ਗੁਰੂ ਦੀ ਦਸਤਾਰ ਦੀ ਸਾਨੂੰ ਹਮੇਸ਼ਾ ਯਾਦ ਕਰਾਉਂਦੀ ਹੈ ਕਿ ਗੁਰੂ ਸਾਹਿਬ ਨੇ ਤਾਂ ਆਪਣਾ ਪਰਿਵਾਰ ਸਾਰਾ ਵਾਰ ਦਿੱਤਾ ਇਹ ਕੇਸਾਂ ਦੀ ਉਹ ਵਾਸਤੇ ਤੇ ਪੱਗ ਵਾਸਤੇ।
ਹੂੰ ਹੂੰ ਹੂੰ
ਸੋ ਇਹ ਪੱਗ ਐਵੇਂ ਨਹੀਂ ਮਿਲੀ ਸਾਨੂੰ। ਸੋ ਜੋ ਇਹ ਮੇਰੇ ਵੀਰ ਵੱਡਾ ਇਹ ਇੱਕ ਉਪਰਾਲਾ ਕਰ ਰਹੇ ਨੇ, ਸੋ ਮੈਂ ਤਾਂ ਆਪਣੇ ਨਗਰ ਦੇ ਵੱਲੋਂ, Gurdwara Sahib ਦੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹੋ ਜਿਹੇ ਸੱਜਣਾਂ ਨੂੰ, ਮਿੱਤਰਾਂ ਨੂੰ ਮਿਲਾਉਂਦਾ ਰਹੀਂ ਤੇ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵੀ ਬਖਸ਼ੀ ਤੇ ਲੰਬੀਆਂ ਉਮਰਾਂ ਬਖਸ਼ੀ ਇਹਨਾਂ ਨੂੰ।
ਹਾਂਜੀ। ਹੂੰ ਹੂੰ
ਸੋ ਇਹ ਬੱਚਿਆਂ ਨੂੰ ਸਾਡੇ ਨੂੰ ਜਿਹੜੇ ਚੰਗੀ ਸੇਧ ਦੇ ਰਹੇ ਨੇ, ਸੋ ਇਹੋ ਜਿਹੇ ਪੁਰਸ਼ਾਂ ਦੀ ਸਾਨੂੰ ਲੋੜ ਹੈ, ਸਾਨੂੰ ਸਿਆਸਤਦਾਨਾਂ ਦੀ ਲੋੜ ਨਹੀਂ, ਸਾਨੂੰ ਇਹੋ ਜਿਹੇ ਇਨਸਾਨਾਂ ਦੀ ਲੋੜ ਹੈ ਜਿਹੜਾ ਸਾਡੇ ਬੱਚਿਆਂ ਨੂੰ ਚੰਗਾ ਰਾਹ ਦਿਖਾਉਣ।
ਹੂੰ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਜਿਸ ਤਰੀਕੇ ਦਾ ਇੱਕ ਮੈਸੇਜ ਬਹੁਤ ਵੱਡਾ ਪਿੰਡ ਤੋਂ ਹੈ, ਪਿੰਡ 'ਚ ਇੱਕ ਹੀ Gurdwara Sahib, ਇੱਕ ਹੀ ਸ਼ਮਸ਼ਾਨ ਘਾਟ, ਇੱਕ ਹੀ ਮੰਦਿਰ, ਸਾਰੇ ਹੀ ਜਿਹੜੇ ਪਿੰਡ ਦੇ ਵਾਸੀ ਨੇ ਇਕੱਠੇ ਮੱਥਾ ਟੇਕਦੇ ਨੇ।
ਇੱਕੇ ਮੰਦਰ।
ਇਕੱਠਾ ਕੋਈ ਕਾਰਜ ਕਰਨਾ ਹੈ, ਕੋਈ ਸੰਸਕਾਰ ਕਰਨਾ ਤਾਂ ਵੀ ਇੱਕ ਸ਼ਮਸ਼ਾਨ ਘਾਟ ਹੈ। ਇਹ ਪਿੰਡ ਪਿੰਡ ਦੇ ਵਿੱਚ ਇੱਦਾਂ ਦਾ ਮੈਸੇਜ ਜਾਣਾ ਚਾਹੀਦਾ। ਪਿੰਡ ਕੰਸਾਲਾ ਨਿਊ ਚੰਡੀਗੜ੍ਹ ਦਾ, ਜਿੱਥੇ ਇਹ ਦਸਤਾਰ ਮੁਕਾਬਲੇ ਅੱਜ ਹੋਏ ਨੇ, ਤਾਂ ਗੁਰੂਆਂ ਦੇ ਸਜਾਏ ਹੋਏ ਸਿੰਘ ਪੂਰੀ ਦੁਨੀਆ ਦੇ ਵਿੱਚ ਨੇ, ਹਰ ਸਟੇਟ ਦੇ ਵਿੱਚ ਨੇ, ਹਰ ਦੇਸ਼ ਦੇ ਵਿੱਚ ਨੇ। ਤਾਂ ਜਿਸ ਤਰੀਕੇ ਨਾਲ ਸਿੱਖੀ ਦਾ ਪ੍ਰਚਾਰ ਲਗਾਤਾਰ ਦੀਵਾਨ ਵੀ ਲੱਗ ਰਹੇ ਨੇ, ਹੋਰ ਵੀ ਪ੍ਰਚਾਰ ਕੀਤਾ ਜਾ ਰਿਹਾ, ਰਾਗੀ ਸਿੰਘਾਂ ਵੱਲੋਂ ਕੀਤਾ ਜਾ ਰਿਹਾ ਹੈ, ਪਰ ਜਿਹੜੀ ਪਿੰਡ ਦੀ ਜਿਸ ਤਰੀਕੇ ਨਾਲ ਇਨਪੁਟ ਦੱਸਿਆ ਇਹਨਾਂ ਨੇ ਕਿ ਉਹ ਇਸ ਤਰ੍ਹਾਂ ਨਿਕਲ ਸਕਦੀ ਜਿਸ ਤਰ੍ਹਾਂ ਤੁਸੀਂ ਸ਼ੁਰੂ ਕੀਤਾ ਹੈ। ਤਾਂ ਇਹਦਾ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਬੱਚੇ ਜਿਹੜੇ ਅੱਗੇ ਅ, ਚਾਹਵਾਨ ਨੇ ਜਿਹੜੇ ਇਸ ਤਰੀਕੇ ਦੇ ਮੁਕਾਬਲੇ 'ਚ ਆਉਣ ਵਾਸਤੇ?
ਦੇਖੋ ਤੇਜੀ ਜੀ, ਇਹ ਜਿਹੜਾ ਤੁਸੀਂ ਸਵਾਲ ਕੀਤਾ ਇਹ ਸ਼- ਅ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਕਿਰਪਾ ਹੈ।
ਹਾਂਜੀ।
ਜਿਹੜੇ ਸਾਡੇ ਅ, ਪਿੰਡ ਦੇ ਭਾਈ ਸੁੱਖਾ ਜੀ ਨੇ, ਭਾਈ ਰਵਿੰਦਰ ਸਿੰਘ ਜੀ, ਹੋਰ ਪ੍ਰਬੰਧਕ ਕਮੇਟੀਆਂ ਨੇ, ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੂੰ ਮਹਾਰਾਜ ਨੇ ਐਡਾ ਵੱਡਾ ਫੁਰਨਾ ਬਖਸ਼ਿਆ ਕਿ ਜਿਹੜਾ ਇਹ ਫੁਰਨੇ ਨੂੰ ਲੈ ਕੇ ਇੱਕ ਛੋਟੇ ਗਰਾਊਂਡ ਲੈਵਲ ਤੇ ਇਹਨਾਂ ਨੇ ਸਭ ਤੋਂ ਵੱਡਾ ਕ੍ਰੈਡਿਟ ਇਹ ਅ, ਪ੍ਰਬੰਧਕ ਕਮੇਟੀ ਨੂੰ ਜਾਂਦਾ ਹੈ ਜੀ, ਜਿਨ੍ਹਾਂ ਨੇ ਇਸ ਚੀਜ਼ ਨੂੰ ਲਾਗੂ ਕੀਤਾ ਹੈ।
ਹੂੰ। ਹੂੰ। ਬਿਲਕੁਲ। ਹਾਂ, ਬਹੁਤ ਵੱਡੀ ਗੱਲ ਹੈ।
ਇਹ ਵੀ ਬਹੁਤ ਵੱਡੀ ਗੱਲ ਹੈ, ਹਨਾ, ਕਿਉਂਕਿ ਅੱਜ ਕੱਲ੍ਹ ਤਾਂ ਲੜਨਾ ਪੈਂਦਾ ਜਾ ਜਾ ਕੇ ਵੀ ਤੁਸੀਂ ਲਾਗੂ ਕਰੋ ਇਸ ਚੀਜ਼ ਨੂੰ।
ਸਹੀ ਗੱਲ ਹੈ।
ਸੋ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਚਰਨਾਂ 'ਚ ਇੱਦਾਂ ਹੀ ਗੁਰਸਿੱਖੀ ਦਾ ਪ੍ਰਚਾਰ ਕਰਨ ਤੇ ਇੱਦਾਂ ਹੀ ਆਪਾਂ ਰਲ ਮਿਲ ਕੇ ਗਰਾਊਂਡ ਲੈਵਲ ਤੇ ਇਹ ਸੇਵਾਵਾਂ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਛਾ ਭਾਈ ਸਾਹਿਬ, ਕੀ ਕਹੋਗੇ ਜਿਹੜਾ ਜਿਸ ਤਰ੍ਹਾਂ ਤੁਸੀਂ ਅੱਜ ਪਿੰਡ ਦੇ ਵਿੱਚ ਉਪਰਾਲਾ ਕੀਤਾ ਹੈ, ਬੱਚਿਆਂ ਦੇ ਅੱਗੇ ਮੁਕਾਬਲਾ ਕਰਵਾਇਆ ਦਸਤਾਰਾਂ ਦਾ, ਤਾਂ ਕਿਵੇਂ ਦਾ ਅੱਗੇ ਲੱਗਦਾ ਕਿ ਬੱਚੇ ਸਿੱਖੀ ਵੱਲ ਵਧਣਗੇ ਹੋਰ ਇਸ ਤਰੀਕੇ ਦੇ ਮੁਕਾਬਲੇ ਨਾਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਇਹ ਬਹੁਤ ਵਧੀਆ ਗੱਲ ਹੈ ਜੀ, ਕਿਉਂ ਬੱਚੇ ਜਿੰਨੇ ਵੀ ਆਏ ਇੱਥੇ, ਅਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਬੜੇ ਪਿਆਰ ਨਾਲ ਪੱਗਾਂ ਬੰਨ੍ਹ ਰਹੇ ਸੀ।
ਹੂੰ। ਹੂੰ। ਹਾਂਜੀ। ਬਿਲਕੁਲ ਜੀ।
ਉਹਨਾਂ ਤੋਂ ਉਤਸ਼ਾਹ ਹੋਊਗਾ ਅੱਗੇ, ਜਿਕਣਾ ਇਨਾਮ ਦਿੱਤੇ ਗਏ ਉਹਨਾਂ ਬੱਚਿਆਂ ਨੂੰ।
ਹਾਂਜੀ। ਹਾਂਜੀ।
ਹੋਰ ਅੱਗੇ ਬੱਚੇ ਵਧੀਆ ਉਹਨਾਂ ਕੀ ਕੀਤੀ, ਉਹ ਪੱਗਾਂ ਬੰਨ੍ਹੀਆਂ, ਉਹਨਾਂ ਨੂੰ ਦੋ ਦੋ ਵਾਰੀ ਇਨਾਮ ਦਿੱਤਾ ਗਿਆ ਜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਜੀ।
ਹੂੰ।
ਅਤੇ ਅੱਗੇ ਵੀ ਮਾਲਕ ਕਿਰਪਾ ਕਰਨ ਇੱਕਣੀ ਬੱਚਿਆਂ 'ਤੇ ਚੜ੍ਹਦੀ ਕਲਾ ਰੱਖਣ ਜੀ। ਹਾਂਜੀ ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਕੰਸਾਲੇ ਦੀ ਬਹੁਤ ਵਧੀਆ ਗੱਲ ਹੈ। ਪਟਵਾਰੀ ਸਾਹਿਬ ਸਾਡੇ ਨਾਲ ਨੇ। ਪਟਵਾਰੀ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਮੁਕਾਬਲਾ ਜਿਹੜਾ ਹੋਇਆ ਹੈ, ਬੜੇ ਚਿਹਰੇ ਤੇ ਮੁਸਕਾਨਾਂ ਨੇ ਬੱਚਿਆਂ ਦੇ ਕਿ ਇੱਦਾਂ ਦੇ ਮੁਕਾਬਲੇ ਹੋਣੇ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਨਹੀਂ ਤਾਂ ਬੱਚੇ ਗੇਮਾਂ ਦੇ ਵਿੱਚ, ਫੋਨਾਂ ਦੇ ਉੱਤੇ ਰੁੱਝੇ ਹੋਏ ਨੇ, ਪਰ ਜਿਸ ਤਰੀਕੇ ਨਾਲ ਮੁਕਾਬਲਿਆਂ ਦੇ ਵਿੱਚ ਮੈਡਲ ਪਾ ਕੇ ਗਲ ਦੇ ਵਿੱਚ ਮੈਂ ਦੇਖਿਆ ਤਾਂ ਬੱਚਿਆਂ ਦੇ ਚਿਹਰੇ ਦੇ ਉੱਤੇ ਮੁਸਕਾਨ ਹੀ ਬਹੁਤ ਹੈ।
ਇਹ ਬਹੁਤ ਵਧੀਆ ਉਪਰਾਲਾ ਜੀ, ਸਾਨੂੰ ਸਾਰੇ ਕਮੇਟੀ ਨੂੰ ਕਰਨਾ ਚਾਹੀਦਾ, ਪਰ ਅਸੀਂ ਕਰਦੇ ਨਹੀਂ ਹੈਗੇ।
ਹੂੰ। ਬਿਲਕੁਲ। ਹੂੰ।
ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਨੂੰ ਦੋਸ਼ ਦਿੰਦੇ ਹਾਂ, ਪਰ ਅਸੀਂ ਕੋਈ ਉਪਰਾਲਾ ਨਹੀਂ ਕਰਦੇ।
ਹਾਂਜੀ। ਹਾਂਜੀ।
ਸਾਡੀ ਤਾਂ ਇਹ ਸੋਚ ਹੈ ਅੱਗੇ ਵਾਸਤੇ ਅਸੀਂ ਵੱਧ ਤੋਂ ਵੱਧ ਉਪਰਾਲੇ ਕਰੀਏ ਤਾਂ ਕਿ ਬੱਚੇ ਸਿੱਖੀ ਨਾਲ ਜੁੜਨ।
ਹੂੰ। ਹੂੰ।
ਅਤੇ ਸਾਨੂੰ ਗੁ Gurdwara Sahib 'ਚ ਕੋਈ ਪਾਰਟੀ ਬਾਜੀ ਨਹੀਂ ਰੱਖਣੀ ਚਾਹੀਦੀ, ਇਕੱਠੇ ਹੋ ਕੇ ਚੱਲਣਾ ਚਾਹੀਦਾ।
ਹਾਂਜੀ, ਬਿਲਕੁਲ। ਹੂੰ।
ਤਕਰੀਬਨ ਸਾਡੀ ਕਮੇਟੀ ਇਕੱਠੀ ਹੋ ਕੇ ਚੱਲਦੀ ਹੈ, ਸਾਨੂੰ ਇਹ ਗੱਲ ਦਾ ਬੜਾ ਮਾਣ ਹੈਗਾ।
ਹੂੰ। ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਬ- ਬੱਚੇ ਸਾਡੇ ਨਾਲ ਨੇ ਜਿਨ੍ਹਾਂ ਨੇ ਤੁਸੀਂ ਦੇਖੋ ਕਿ ਸੋਹਣੇ ਸੋਹਣੇ ਮੈਡਲ ਇਹਨਾਂ ਨੂੰ ਅੱਜ ਦਸਤਾਰ ਬੰਨ੍ਹਣ ਦੇ ਮਿਲੇ ਨੇ ਮੁਕਾਬਲੇ ਦੇ ਵਿੱਚ। ਆਹ ਵੀ ਬੱਚੇ ਦੇਖੋ, ਤੁਸੀਂ ਦੇਖੋ ਕਿ ਅ, ਮੈਡਲ ਪਾਇਆ ਹੋਇਆ, ਬਹੁਤ ਮਾਣ ਹੁੰਦਾ ਬੱਚਿਆਂ ਨੂੰ ਆਪਣੇ ਆਪ ਤੇ ਜਦੋਂ ਮੈਡਲ ਲੈ ਕੇ ਆਉਂਦੇ। ਬਈ ਅੱਜ ਕੱਲ੍ਹ ਤਾਂ ਨਹੀਂ ਫੋਨ ਦੇ ਉੱਤੇ ਦੁਨੀਆ ਬਹੁਤ ਹੈ ਸੋਸ਼ਲ ਮੀਡੀਆ 'ਤੇ, ਤੇ ਇਹ ਮੁਕਾਬਲੇ ਜਿਹੜੇ ਹੋਏ ਨੇ ਇਹਦੇ ਨਾਲ ਕਿੰਨਾ ਕੁ ਲੱਗਦਾ ਕਿ ਬੱਚੇ ਰੁਝਾਨ ਦੇ ਵਿੱਚ ਇਸ ਤਰੀਕੇ ਨਾਲ ਆਉਣਗੇ?
ਵਧੀਆ ਗੱਲ ਹੈ ਜੀ, ਵਧੀਆ ਮਤਲਬ ਜਿਹੜੇ ਬੱਚੇ ਆ ਅੱਗੇ ਪ੍ਰਮੋਟ ਹੋ ਰਹੇ ਵਧੀਆ ਚੀਜ਼ ਵਾਸਤੇ ਜੀ।
ਹੂੰ। ਹੂੰ। ਹੂੰ।
ਜਿਵੇਂ ਹੁਣ ਮਤਲਬ ਜਿੱਦਾਂ ਆਪਾਂ ਬੱਚੇ ਸਿਖਾਵਾਂਗੇ, ਬੱਚਿਆਂ ਨੇ ਉਵੇਂ ਸਿੱਖਣਾ ਜੀ।
ਬਿਲਕੁਲ।
ਹੁਣ ਜਿਵੇਂ ਬੱਚੇ ਦੇਖੋ ਜੀ, ਜਿਹੜੀ ਨਵੀਂ ਪਨੀਰੀ ਵਧੀਆ ਮਤਲਬ ਸਰਦਾਰ ਹੈ ਜੀ।
ਹਾਂਜੀ ਹਾਂਜੀ।
ਬਾਕੀ ਥੋੜ੍ਹਾ ਜਿਹਾ ਮਤਲਬ ਮਾਤਾ ਪਿਤਾ ਡਿਪੈਂਡ ਕਰਦਾ। ਕਈ ਹੁਣ ਅੱਜ ਕੱਲ੍ਹ ਇੱਕਣਾ ਮਾਤਾ ਮਤਲਬ ਥੋੜ੍ਹੀ ਜਿਹੀ ਮਤਲਬ ਉੱਗਦੇ ਆ ਜੀ ਸਿਰ ਵਾਹੁਣ ਤੋਂ ਵੀ।
ਹੂੰ ਹੂੰ ਹਾਂ ਹਾਂਜੀ ਹਾਂ।
ਠੀਕ ਹੈ।
ਬਿਲਕੁਲ।
ਹੁਣ ਜਿੱਦਾਂ ਮਤਲਬ ਸਿਰ ਵਾਹੁਣ ਤੋਂ ਜਿਹੜੇ ਉੱਗਦੇ, ਉਹਨਾਂ ਦਾ ਟਾਈਮ ਨਹੀਂ ਹੈ ਜੀ ਉਹਨਾਂ ਕੋਲ, ਅੱਗੇ ਫੋਨਾਂ 'ਚੋਂ ਵਿਹਲ ਨਹੀਂ ਹੈ ਜੀ।
ਹਾਂ ਹੂੰ
ਇਸ ਕਰਕੇ ਹੁਣ ਦੇਖੋ ਵਧੀਆ ਬੱਚੇ ਅੱਗੇ ਨਵੇਂ ਜਿਹੜੇ ਸਰਦਾਰ ਹੈ ਜੀ ਸਾਡੇ।
ਹੂੰ ਦਸਤਾਰ ਬੰਨ੍ਹ ਕੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਬੰਦਾ ਚੱਲਦਾ ਨਾ, ਕੀ ਬੰਦਾ ਅਗਲਾ ਕਹਿੰਦਾ ਕਿ ਸਰਦਾਰ ਜੀ ਰੁਕਿਓ ਇੱਕ ਮਿੰਟ, ਹੈ ਨਾ, ਨਹੀਂ ਪਤਾ ਭਈਆ ਇੱਕ ਮਿੰਟ ਰੁਕਿਓ, ਇਹ ਚੀਜ਼ ਬੜਾ ਫਰਕ ਪੈਂਦਾ ਹੈ ਨਾ।
ਮਾਣ। ਹਾਂਜੀ। ਭੀੜ 'ਚ ਬੰਦਾ ਇਕੱਲਾ ਹੀ ਦਿਖਦਾ ਜੀ ਪੱਗ ਬੰਨੀ ਹੋਈ।
ਹਾਂ, ਇਕੱਲੇ ਹੀ ਦਿਸਦਾ, ਹਾਂ।
ਹਾਂਜੀ।
ਹੂੰ ਬਿਲਕੁਲ। ਕੀ ਕਹੋਗੇ ਬਾਈ ਤੁਸੀਂ, ਜਿਸ ਤਰੀਕੇ ਨਾਲ ਮੁਕਾਬਲੇ ਹੋਏ ਤਾਂ ਦਸਤਾਰ ਬੰਨ੍ਹ ਕੇ ਕੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਬੰਦੇ ਨੂੰ ਕਿ ਮੈਂ ਜ਼ਿੰਮੇਵਾਰ ਹਾਂ, ਗੁਰੂ ਦਾ ਸਿੰਘ ਹਾਂ, ਤਾਂ ਹਰ ਬੰਦਾ ਧੀ ਭੈਣ ਵੀ ਸਾਡੇ ਉੱਤੇ ਵਿਸ਼ਵਾਸ ਕਰਦੀ ਹੈ ਕਿ ਮੁਸ਼ਕਲ 'ਚ ਵੀ ਹੋਏ ਨਾ। ਹਾਂ।
ਹਾਂਜੀ ਹਾਂ, ਸਾਨੂੰ ਆਪਣੀ ਦਸਤਾਰ ਦਸਤਾਰ 'ਤੇ ਪੂਰਾ ਮਾਣ ਹੋਣਾ ਚਾਹੀਦਾ।
ਹੂੰ ਹੂੰ
ਸਾਨੂੰ ਦਸਤਾਰ ਰੋਜ਼ ਸਜਾਉਣੀ ਚਾਹੀਦੀ ਹੈ ਆਪਣੀ।
ਹੂੰ
ਇਹਦੇ ਨਾਲ ਆਪਣੀ ਉਹ ਵੱਧਦੀ ਹੈ, ਆਪਣੀ ਪਹਿਚਾਣ ਵੱਧਦੀ ਹੈ, ਆਪਣੇ 'ਤੇ ਸਾਰੇ ਮਾਣ ਕਰਦੇ ਨੇ।
ਬਿਲਕੁਲ। ਪਹਿਚਾਣ ਵੱਧਦੀ। ਹੂੰ
ਬਾਕੀ ਇਹਦੇ ਬੰਨ੍ਹਣ ਨਾਲ ਆਪਣੀ ਇੱਜ਼ਤ ਵੀ ਬਹੁਤ ਰਹਿੰਦੀ ਹੈ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਬੱਚਿਆਂ ਦੇ ਵਿੱਚ ਚਾਅ ਹੈ ਦਸਤਾਰ ਬੰਨ੍ਹਣ ਦਾ, ਤਾਂ ਪਿੰਡ-ਪਿੰਡ ਦੇ ਵਿੱਚ ਇੱਦਾਂ ਦੇ ਦਸਤਾਰ ਮੁਕਾਬਲੇ ਹੋਣੇ ਚਾਹੀਦੇ ਨੇ ਤੇ ਨਾਲ ਦੀ ਨਾਲ ਇੱਦਾਂ ਗੁਰਬਾਣੀ ਕੰਠ ਮੁਕਾਬਲੇ ਹੋਣੇ ਚਾਹੀਦੇ ਨੇ। ਜ਼ਿਆਦਾਤਰ ਮਾਂ ਬਾਪਿਆਂ ਨੂੰ ਚਾਹੀਦਾ ਹੈ ਕਿ ਬੱਚਿਆਂ ਦੇ ਸਿਰ ਦੇ ਉੱਤੇ ਜੂੜਾ ਜਿਹੜਾ ਮਾਂ-ਬਾਪ ਭੁੱਲ ਗਏ ਨੇ, ਮਾਵਾਂ ਭੁੱਲ ਗਈਆਂ ਨੇ ਬਣਾਉਣਾ, ਤਾਂ ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਅਗਰ ਸਿੱਖੀ ਨਾਲ ਜੋੜਨਾ, ਪਰ ਤੁਹਾਨੂੰ ਸ਼ੁਰੂਆਤ ਘਰ ਤੋਂ ਕਰਨੀ ਪਵੇਗੀ, ਤਾਂ ਕਿ ਬੱਚਾ ਅੱਗੇ ਗੁਰਬਾਣੀ ਨਾਲ ਜੁੜ ਸਕਦਾ। ਜਦੋਂ ਉਸਨੂੰ ਅਹਿਸਾਸ ਹੋਵੇ ਕਿ ਮੇਰੇ ਸਿਰ ਦੇ ਉੱਤੇ ਜੂੜਾ, ਮੇਰੇ ਸਿਰ ਦੇ ਉੱਤੇ ਦਸਤਾਰ ਬੰਨ੍ਹਣੀ ਹੈ, ਤਾਂ ਉਸ ਤੋਂ ਬਾਅਦ ਜਾ ਕੇ ਉਸਨੂੰ ਜ਼ਿੰਮੇਵਾਰੀ ਦਾ ਅਹਿਸਾਸ, ਸਿੱਖੀ ਧਰਮ ਦਾ ਅਹਿਸਾਸ ਹੁੰਦਾ। ਤਾਂ ਕਰਕੇ ਹੀ ਜਿਹੜਾ ਘਰ ਤੋਂ ਸਿੱਖੀ ਸ਼ੁਰੂ ਹੁੰਦੀ ਹੈ, ਫਿਰ ਜਾ ਕੇ ਗੁਰੂ ਘਰ ਤੱਕ, ਫਿਰ ਜਾ ਕੇ ਆਪਣੇ ਸਮਾਜ ਤੱਕ ਜਿਹੜੀ ਸਿੱਖੀ ਪਹੁੰਚਦੀ ਹੈ। ਤਾਂ ਇਸ ਤਰ੍ਹਾਂ ਦੇ ਮੁਕਾਬਲੇ ਹੋਰ ਵੀ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।